ਆਪਾਂ ਇਸ ਮੱਝ ਦੀ ਆਪਾਂ ਗੱਲ ਕਰੀਏ, ਸੂਆ ਕਿਹੜਾ ਜੀ ਇਹ? ਕਿਹੜਾ ਸੂਆ?
ਤੀਜਾ ਸੂਣਾ ਜੀ।
ਤੀਜਾ ਸੂਆ ਸੂੰਦੀ ਆ।
ਹਾਂਜੀ।
ਕਿੰਨੇ ਕੁ ਦਿਨ ਰਹਿੰਦੇ ਨੇ?
ਦਿਨ ਤਾਂ ਜੀ ਮੰਨੋ ਦੋ ਲੈ ਜੇ, ਤਿੰਨ ਲੈ ਜੇ, ਲਗਭਗ ਵੀ ਪੂਰੀ ਹੈ।
ਠੀਕ ਹੈ। ਦੁੱਧ ਸਹੀ ਕਿੰਨਾ ਕੱਢਿਆ ਜੀ?
ਦੁੱਧ ਜੀ ਇਹ ਮੰਨੋ ਵੀ 15 ਪਲੱਸ ਕੱਢਦੀ ਹੈ ਜੀ।
15 ਪਲੱਸ।
ਹਾਂਜੀ, ਲੰਮਾ ਸਮਾਂ ਦੁੱਧ ਦਿੰਦੀ ਹੈ, ਕੋਈ ਐ ਨਹੀਂ ਥੋੜਾ ਟਾਈਮ ਦਿੰਦੀ।
ਲੰਮਾ ਸਮਾਂ ਮੰਨ ਲਾ ਵੀ 7ਵੇਂ 8ਵੇਂ, 7ਵੇਂ ਮਹੀਨੇ ਤਾਈਂ।
ਗੱਭਣ ਹੋ ਗਈ, ਹਾਂਜੀ, ਤਾਂ ਵੀ 7 ਮਹੀਨੇ ਦੁੱਧ ਪਿਆ ਜਾਂਦੀ।
ਬਹੁਤ ਵੱਡੀ ਗੱਲ ਹੈ ਹਨਾ।
ਹਾਂਜੀ, ਹਾਂਜੀ।
ਤੇ ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ, ਪਿੰਡ ਬੱਜੋਆਣਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਪੋਲੀ ਡਿਪੂ ਵਾਲੇ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਆ। ਘਰੇਲੂ ਇਹ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਵੀਡੀਓ ਦੇ ਵਿੱਚ ਇੱਕ ਚੰਗੇ ਕੱਦ ਕਾਠ ਵਾਲੀ ਤੇ ਚੰਗੇ ਵਜਨ ਵਾਲੀ ਗ੍ਰੇਡਡ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਿੰਨਾ ਕੁ ਜਿਹੜਾ ਦੁੱਧ ਸੀ, ਕਿਹੜਾ ਸੂਆ ਤੇ ਕਿਹੜਾ ਗਾਹਾਂ ਜਾਂ ਟੀਕਾ ਲੱਗਿਆ ਵਾ ਤੇ ਕੀ ਰੇਟ ਆ, ਪੂਰੀ ਗੱਲਬਾਤ ਕਰਦੇ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ।
ਤੇ ਆਪਣੇ ਨਾਲ ਕਾਫੀ ਟਾਈਮ ਤੋਂ ਜੁੜੇ ਹੋਏ ਹੋ?
ਹਾਂਜੀ, ਬਹੁਤ ਵੀਡੀਓ ਦੇਖਦੇ ਤੁਹਾਡੇ।
ਦੇਖਦੇ ਹੋ?
ਹਾਂਜੀ।
ਤੇ ਤੁਹਾਡੇ ਨਾਲ ਰਿਸ਼ਤੇਦਾਰ?
ਬਹੁਤ ਕਰਦੇ ਆ ਜੀ ਕੰਮ ਭਾਈ, ਉਹ ਸਾਡੇ ਤੁਹਾਡੇ ਬਹੁਤ ਮੱਝਾਂ ਲਈਆਂ ਵੀਡੀਓ ਦੇਖ ਕੇ ਉਹਨਾਂ ਨੇ।
ਠੀਕ ਹੈ।
ਹਾਂਜੀ।
ਓਕੇ, ਓਕੇ। ਤੇ ਉਹ ਸਾਫ ਸੁਥਰਾ ਕੰਮ ਆਪਣਾ?
ਵਧੀਆ ਜੀ, ਵਧੀਆ।
ਠੀਕ ਹੈ।
ਉਹੀ ਚੀਜ਼ ਜਿਹੜੀ ਬੋਲਦੇ ਹੁੰਦੀ।
ਜਿਹੜੀ ਚੀਜ਼ ਆਪਾਂ ਦਿਖਾਉਣੇ ਆ ਹਨਾ, ਉਹੀ ਹੁੰਦੀ ਆ।
ਹਾਂਜੀ। ਹਾਂਜੀ, ਹਾਂਜੀ।
ਓਕੇ। ਹੁਣ ਆਪਾਂ ਇਸ ਮੱਝ ਦੀ ਆਪਾਂ ਗੱਲ ਕਰੀਏ, ਸੂਆ ਕਿਹੜਾ ਜੀ ਇਹ? ਕਿਹੜਾ ਸੂਆ?
ਤੀਜਾ ਸੂਣਾ ਜੀ।
ਤੀਜਾ ਸੂਆ ਸੂੰਦੀ ਆ।
ਹਾਂਜੀ।
ਕਿੰਨੇ ਕੁ ਦਿਨ ਰਹਿੰਦੇ ਨੇ?
ਦਿਨ ਤਾਂ ਜੀ ਮੰਨੋ ਦੋ ਲੈ ਜੇ, ਤਿੰਨ ਲੈ ਜੇ, ਲਗਭਗ ਵੀ ਪੂਰੀ ਹੈ।
ਠੀਕ ਹੈ। ਦੁੱਧ ਸਹੀ ਕਿੰਨਾ ਕੱਢਿਆ ਜੀ?
ਦੁੱਧ ਜੀ ਇਹ ਮੰਨੋ ਵੀ 15 ਪਲੱਸ ਕੱਢਦੀ ਹੈ ਜੀ।
15 ਪਲੱਸ।
ਹਾਂਜੀ, ਲੰਮਾ ਸਮਾਂ ਦੁੱਧ ਦਿੰਦੀ ਹੈ, ਕੋਈ ਐ ਨਹੀਂ ਥੋੜਾ ਟਾਈਮ ਦਿੰਦੀ।
ਲੰਮਾ ਸਮਾਂ ਮੰਨ ਲਾ ਵੀ 7ਵੇਂ 8ਵੇਂ, 7ਵੇਂ ਮਹੀਨੇ ਤਾਈਂ।
ਗੱਭਣ ਹੋ ਗਈ, ਹਾਂਜੀ, ਤਾਂ ਵੀ 7 ਮਹੀਨੇ ਦੁੱਧ ਪਿਆ ਜਾਂਦੀ।
ਬਹੁਤ ਵੱਡੀ ਗੱਲ ਆ ਹਨਾ।
ਹਾਂਜੀ, ਹਾਂਜੀ।
ਤੇ ਠੰਡੀ ਸੀਲ?
ਜਿਹਨੂੰ ਮਰਜ਼ੀ ਪੁੱਛ ਕੇ ਆ ਜਾਓ ਬੱਜੋਆਣੇ ਵੀ ਉਹਨਾਂ ਤੋਂ ਪਸ਼ੂ ਲੈਣਾ ਜੀ।
ਹਾਂ।
ਸਾਡੇ ਤੇ ਨਾ ਰਹੇ ਕੋਈ।
ਠੀਕ ਹੈ।
ਪਿੰਡ ਚੋਂ ਜਿਹਨੂੰ ਮਰਜ਼ੀ ਪੁੱਛ ਲਵੇ ਉਹਨਾਂ ਤੋਂ।
ਕਹਿ ਦੇਣਗੇ ਵੀ ਚੰਗੇ ਪਸ਼ੂ ਰੱਖਦੇ ਆ।
ਹਾਂਜੀ, ਬਸ ਪੁੱਛ ਕੇ ਜਿਹਨੂੰ ਮਰਜ਼ੀ ਆ ਜਾਣ।
ਠੀਕ ਹੈ। ਤੇ ਹੋਰ ਵੀ ਚੰਗੇ ਪਸ਼ੂ ਰਹੇ ਆ ਹੁਣ ਤਾਈਂ?
ਪਸ਼ੂ ਚੰਗੇ ਸੀਗੇ ਜੀ, ਬਸ ਹੁਣ ਜਦੋਂ ਵੇਚਤੇ ਉਹ ਚੰਗਿਆਂ ਚ ਹੁਣ ਹੈ ਹੀ ਨਹੀਂ ਆਪਣੇ ਕੋਲ।
ਠੀਕ ਹੈ, ਚੰਗੇ ਦੁੱਧ ਵਾਲੀਆਂ ਮੱਝਾਂ ਸੀ।
ਹਾਂਜੀ, ਹਾਂਜੀ।
ਚਲੋ, ਤੇ ਇਹਦੀ ਹੁਣ ਮੰਨ ਲਾ ਇਹ ਟੀਕਾ ਕਿਹੜਾ ਲੱਗਿਆ ਵਾ ਜਾਂ ਕੋਈ?
ਇਹ ਸਾਡੇ ਸਾਹਣ ਸੀਗਾ ਜੀ ਨੀਲੀ ਰਾਵੀ ਦਾ ਇੱਥੇ ਪਿੰਡ ਹੀ।
ਓਕੇ।
ਸੁਖਚੈਨ ਕੋਲੇ, ਤੇ ਉਹ ਚੜਿੱਕ ਮੇਲੇ ਚੋਂ ਨੰਬਰਾਂ ਚ ਆਇਆ ਵਾ ਸੀ, ਉਹ ਤੋਂ ਗੱਭਣ ਆ।
ਠੀਕ ਹੈ।
ਹਾਂਜੀ।
ਤੇ 2-3 ਦਿਨ ਮਿੱਤਰੋ ਬਾਕੀ ਆ। ਕੱਦ ਕਾਠ ਤੇ ਵਜਨ ਦੀ ਚੰਗੀ ਆ, ਸਿਹਤ ਪੱਖੋਂ ਵੀ ਮਿੱਤਰੋ ਬਹੁਤ ਸੋਹਣੀ ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ। ਤੇ ਦਿਨ ਹਜੇ 2-4 ਦਿਨ ਬਾਕੀ ਨੇ, ਫੇਰ ਆਪਾਂ ਕਹਿਣਾ ਵੀ ਝੋਲੀ ਮਿੱਤਰੋ ਬਹੁਤ ਚੰਗੀ ਤੇ 15 ਪਲੱਸ ਬਾਈ ਕਹਿੰਦਾ ਵੀ ਦੁੱਧ ਕੱਢਿਆ ਵਾ ਤੇ ਚੜਿੱਕ ਤੋਂ ਮੇਲਿਆਂ ਦੇ ਵਿੱਚ ਸਾਹਣ ਆਇਆ ਸੀ ਨੰਬਰਾਂ ਦੇ ਵਿੱਚ, ਉਦੋਂ ਸਾਹਣ ਤੋਂ ਮਿੱਤਰੋ ਇਹ ਗੱਭਣ ਹੈ। ਮੁੱਲ ਫਿਰ ਕੀ ਕਰਤਾ ਜੀ?
ਮੁੱਲ ਦਾ ਜੀ ਕੋਈ ਕਿੰਨਾ ਕਰਾ ਲੇ, ਦੇਣ ਲੈਣ ਹੀ ਆ, 1,75,000 ਦੀ ਮੱਝ ਦੇ।
ਠੀਕ ਹੈ, ਮੁੱਲ ਜਿੰਨਾ ਮਰਜ਼ੀ ਕਰਾ ਲਓ।
ਮੁੱਲ ਜਿਹੜਾ ਮਰਜ਼ੀ ਕਰਾ।
ਠੀਕ ਹੈ। ਠੀਕ ਹੈ। ਤੇ ਤੋਰੋ ਜੀ ਫਿਰ ਇੱਕ ਵਾਰੀ ਤੋਰ ਕੇ ਦਿਖਾ ਦਿਓ। ਸੋ ਮਿੱਤਰੋ, ਚੰਗਾ ਮੋਟਾ ਥਣ, ਚੰਗਾ ਹਵਾਨਾ, ਕੱਦ ਕਾਠ ਤੇ ਵਜਨ ਕੰਨੀਓਂ ਫੇਰ ਆਪਾਂ ਕਹਿੰਦੇ ਬਹੁਤ ਵਧੀਆ ਤੇ ਸਿਹਤ ਪੱਖੋਂ ਵੀ ਸੋਹਣੀ ਆ। ਘਰੇਲੂ ਇਹ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ।
ਤੇ ਨੀਲੀ ਰਾਵੀ ਸਾਹਣ ਤੋਂ ਮਿੱਤਰੋ ਇਹ ਗੱਭਣ ਹੈ। ਸੋ ਪਿਛਲੇ ਸਾਲ ਦਾ ਬਾਈ ਕਹਿੰਦਾ ਵੀ ਹੁਣੇ ਕੱਟਾ ਵੇਚਿਆ, ਬਹੁਤ ਚੰਗਾ ਸੀ।
ਬਸ ਬਸ।
ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
ਹੁਣ 94172।
94172, ਹਾਂ।
09524।
09524, 94172 09524।
24, ਹਾਂ।
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੇ ਆਪਣਾ ਫੋਨ ਨੰਬਰ ਹੈ ਜੀ, ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ 98724 ਤੇ 82124। ਸੋ ਸਾਰੇ ਵੀਰਾਂ ਦਾ ਮਿੱਤਰੋ ਆਪਾਂ ਧੰਨਵਾਦ ਕਰਦੇ ਹਾਂ।